Rajpura ਦੇ ਪਿੰਡ ਜਨਸੂਆ ਵਾਸੀ ਕਰਨ ਉਮਰ ਕਰੀਬ 29 ਸਾਲ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਗਈ। ਥਾਣਾ ਮੁਖੀ ਕਿਰਪਾਲ ਸਿੰਘ ਦਾ ਕਹਿਣਾ ਹੈ ਕਿ ਇਸ ਸੰਬੰਧੀ ਗਗਨ ਚੌਂਕ ਨੇੜੇ ਇੱਕ ਨਿੱਜੀ ਹੋਟਲ ਦੇ ਮਾਲਕ ਅਤੇ ਇੱਕ ਹੋਰ ਦੇ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਹੈ। ਮ੍ਰਿਤਕ ਕਰਨ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਦਾ ਕਹਿਣਾ ਹੈ ਕਿ ਮੌਤ ਦੇ ਅਸਲ ਕਾਰਨਾਂ ਦਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ।
ਜੀ, ਕਰਨ ਤਾਂ ਕਿਤੇ ਹੋਟਲ ਤੇ ਲੱਗਿਆ ਸੀਗਾ। ਉਹਨੂੰ ਸਾਡੇ ਨਾਲ ਪਹਿਲਾਂ ਵੀ ਉਹਦੇ ਨਾਲ ਲੜਾਈ ਹੋਈ ਸੀ ਤੇ ਉਹਦੇ ਨਾਲ ਗੱਲਬਾਤ ਕਰਦੀ ਸੀ, ਪਤਾ ਨਹੀਂ ਕੀ ਖਵਾ ਖੂ ਕੇ ਉਹ ਮੁੰਡੇ ਨੂੰ ਲੈ ਗਈ ਵਢਿਆ ਕੇ। ਅਸੀਂ ਫਿਰ ਵੀ ਉਹ ਤੋਂ ਛੁਟਕਾਰਾ ਪਾਇਆ। ਸਾਡੇ ਤੋਂ 50,000 ਮੰਗਦੇ ਸੀਗੇ ਤੇ 25,000 'ਚ ਫੈਸਲਾ ਹੋਇਆ। 25,000 ਵੀ ਲੈ ਕੇ ਚਲੀ ਗਈ, ਆਪਣਾ ਫੈਸਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਮੁੰਡੇ ਦੇ ਪਿੱਛੇ ਲੱਗੀ ਰਹੀ ਹੈ, ਪਤਾ ਨਹੀਂ ਕੀ ਗੱਲਬਾਤ ਹੋਈ ਹੈ ਕੀ ਨਾ, ਕਾਫੀ ਚਿਰ ਤੋਂ ਬੋਲੇ ਨਹੀਂ ਹੈਗੇ। ਹੁਣ ਸਾਨੂੰ ਧਮਕੀ ਮਾਰੀ ਸੀ ਉਹਨਾਂ ਨੇ ਪਿੰਡ 'ਚ, ਕਹਿੰਦੇ ਜੇ ਪਿੰਡ 'ਚ ਵੜ ਗਿਆ ਮੁੰਡਾ ਤਾਂ ਅਸੀਂ ਮਰਵਾ ਦੇਣਾ। ਉਹਨਾਂ ਨੇ ਇਹੀ ਧਮਕੀ ਮਾਰੀ ਸੀ। ਅਸੀਂ ਇਸੇ ਕਰਕੇ ਉਹਨੂੰ ਅਸੀਂ ਆਪਣੇ ਗੱਲਾਂ ਗੁੱਲਾਂ 'ਚੋਂ ਪਾ ਕੇ ਕਿਤੇ ਹੋਟਲ ਤੇ ਲਵਾ ਕੇ ਆ ਗਏ ਸੀ। ਅਸੀਂ ਉੱਥੋਂ ਫੇਰ ਵੀ ਉਹਨੂੰ ਉੱਥੋਂ ਲੈ ਕੇ ਆ ਗਈ ਇਹ ਮੁੰਡੇ ਨੂੰ, ਤੇ ਉਹੀ ਉਹ ਹੋਟਲ ਵਾਲੇ ਨੇ ਫੋਨ ਕਰਿਆ ਵੀ ਅਸੀਂ ਮੁੰਡੇ ਨੂੰ ਇੱਥੇ ਵੀ ਦਾਖਲ ਕਰਾਤਾ। ਉਹਦਾ ਆਧਾਰ ਕਾਰਡ ਸੀਗਾ ਉਹਨਾਂ ਕੋਲ, ਆਧਾਰ ਕਾਰਡ ਸੀਗਾ ਤਾਂ ਪਤਾ ਲੱਗਿਆ ਉਹਨਾਂ ਨੂੰ ਐਡਰੈਸ।
ਆਧਾਰ ਕਾਰਡ ਲਈ।
ਨਹੀਂ ਬੀਬੀ, ਜਦੋਂ ਇੱਥੇ ਦਾਖਲ ਕਰਾਇਆ, ਜਿਹੜੀ ਤੁਸੀਂ ਕੁੜੀ ਕਹਿ ਰਹੇ ਹੋ ਉਹ ਕਿੱਥੇ ਆ ਹੁਣ?
ਜੀ, ਉਹ ਭੱਜ ਗਈ।
ਅੱਛਾ, ਉਹ ਭੱਜ ਗਈ ਤੇ ਮੁੰਡੇ ਤੇ ਦਾਖਲ ਕਰਾਤਾ
ਹਾਂਜੀ, ਮੁੰਡੇ ਨੂੰ। ਹਾਂਜੀ, ਉਹ ਹੋਟਲ ਵਾਲੇ ਨੂੰ ਪਤਾ ਲੱਗਿਆ, ਸਾਨੂੰ ਹੋਟਲ ਵਾਲੇ ਤੋਂ ਪਤਾ ਲੱਗਿਆ ਵੀ ਉਹ ਉਹਦੇ ਨਾਲ ਕੁੜੀ ਆਈ ਸੀਗੀ।
ਅੱਛਾ ਜੀ।
ਅਸੀਂ ਵੀਡੀਓ ਦੇਖੀ ਹੈ ਉੱਥੇ।
ਉਹਦਾ ਨਾਂ ਤੁਹਾਡਾ?
ਨਹੀਂ ਜੀ, ਸਾਨੂੰ ਤਾਂ ਦਿਖਾਇਆ ਹੀ ਨਹੀਂ ਮੁੰਡਾ, ਅਸੀਂ ਨਾ ਦੇਖਿਆ ਤੇ ਕੁਛ ਅਸੀਂ ਨਹੀਂ ਦੇਖਿਆ ਹੈਗਾ। ਉਹ ਕਹਿੰਦੇ ਸਾਨੂੰ ਇੰਨਾ ਕਿਹਾ ਵੀ ਤੁਹਾਡਾ ਮੁੰਡਾ ਮੁੱਕ ਚੁੱਕਿਆ ਬਸ।
ਕਦੋਂ ਦੀ ਗੱਲ ਹੈ ਜੀ?
ਇਹ ਅੱਜ ਸਵੇਰ ਦੀ ਗੱਲ ਹੈ।
ਉਦੋਂ ਤੁਸੀਂ ਆਏ, ਤੁਹਾਡੇ ਨਾਲ ਡੈਥ ਹੋਈ ਪਈ?
ਹਾਂਜੀ।
ਹਾਂਜੀ।
ਇਹ ਤੁਹਾਨੂੰ ਕਿਹਦਾ ਫੋਨ ਆਇਆ ਸੀਗਾ ਜੀ?
ਜੀ, ਉਹਨਾਂ ਦਾ ਹੀ ਫੋਨ ਆਇਆ ਸੀਗਾ ਜਿਨ੍ਹਾਂ ਨੇ ਐਡਮਿਟ ਕਰਾਇਆ ਇੱਥੇ ਜੀ।
ਜਿਹਨੇ ਐਡਮਿਟ ਕਰਾਇਆ?
ਮੈਂ ਹੈ ਨਹੀਂ ਸੀ ਘਰੇ, ਮੈਂ ਉੱਧਰ ਗਈ ਹੋਈ ਸੀ ਕਿਤੇ ਗੱਠਿਆਂ ਗੁੱਠਿਆਂ ਦੇ, ਪਿਆਜ਼ ਪੂਜਾਂ ਦੇ ਗਏ ਸੀ ਦਿਹਾੜੀ ਤੇ ਸਾਨੂੰ ਪਤਾ ਨਹੀਂ ਲੱਗਿਆ। 3 ਦਿਨ ਹੋ ਗਏ, ਘਰੇ ਵੀ ਕੀਤਾ ਆਇਆ ਕਿ ਨਹੀਂ ਇਹ ਵੀ ਨਹੀਂ ਪਤਾ। 3 ਦਿਨ ਹੋ ਗਏ ਸਾਡਾ ਮੁੰਡਾ ਗਾਇਬ ਹੈ।
ਤੁਹਾਡੇ ਨਾਲ ਕੰਟੈਕਟ ਨਹੀਂ ਹੋਇਆ 3 ਦਿਨ?
ਨਾ ਨਾ ਕੋਈ ਫੋਨ ਦੇ ਨਾ ਕੁਛ ਨਹੀਂ।
ਕੋਈ ਗੱਲ ਨਹੀਂ। ਨਹੀਂ, ਉਹਦੇ ਕੋਲ ਫੋਨ ਵਗੈਰਾ ਸੀ, ਉਹਨੇ ਫੋਨ ਨਹੀਂ ਕੀਤਾ?
ਫੋਨ ਵੀ ਹੈਗਾ ਸੀ, ਕਰਿਆ ਨਹੀਂ ਸਾਡੇ ਕੋਲ ਫੋਨ ਉਹਨਾਂ ਨੇ।
ਇਹ ਤੁਹਾਨੂੰ ਹੁਣ ਕੀ ਪਤਾ ਲੱਗਿਆ?
ਹੁਣ ਸਵੇਰੇ ਸਵੇਰੇ ਸਾਨੂੰ ਉੱਥੇ ਪਤਾ ਲੱਗਿਆ, ਇੱਥੋਂ ਫੋਨ ਆਇਆ ਉੱਥੋਂ ਹੋਟਲ ਤੋਂ, ਕਹਿੰਦੇ ਐਵੇਂ ਐਵੇਂ ਗੱਲ ਹੋ ਗਈ, ਤੁਹਾਡਾ ਮੁੰਡਾ ਉੱਥੇ ਹਸਪਤਾਲ ਹੈਗਾ, ਤੁਸੀਂ ਆ ਕੇ ਦੇਖ ਲਓ।
ਅੱਛਾ, ਤੁਸੀਂ ਜਦੋਂ ਆਏ ਫਿਰ ਡੈਥ ਹੋਈ ਪਈ?
ਹਾਂਜੀ।
ਉੱਥੇ ਇੱਕ ਕਰਨ ਨਾਂ ਦਾ ਬੰਦਾ ਸੀਗਾ ਜਿਹੜਾ ਮ੍ਰਿਤਕ ਹਾਲਤ ਦੇ ਵਿੱਚ ਸਾਨੂੰ ਮਿਲਿਆ ਤੇ ਉਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜਾ ਹੋਟਲ ਦਾ ਮਾਲਕ ਹੈ ਤੇਜਿੰਦਰ ਸਿੰਘ, ਇੱਕ ਉਹ ਤੇ ਇੱਕ ਉਹਦੇ ਨਾਲ ਲੇਡੀਜ਼ ਸੀਗੀ ਆਸ਼ਾ, ਇਹਨਾਂ ਦੇ ਅਸੀਂ FIR ਦਿੱਤੀ ਆ 304 ਦੀ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਸਰ, ਕਿਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜੀ?
ਇਹ ਪਰਚਾ ਰਜਨੀ ਹੈ ਜੀ, ਜਿਹੜਾ ਮ੍ਰਿਤਕ ਹੈ ਕਰਨ, ਇਹਦੀ ਭੈਣ ਹੈ ਜੀ, ਜਨਸੂਆ ਪਿੰਡ ਦੀ ਰਹਿਣ ਵਾਲੀ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।